ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਆ ਜੇ, ਖਾਸ ਕਰਕੇ ਜਿਹੜੇ ਇਸ ਗੱਲ ਦੇ ਨਾਲ ਸਹਿਮਤ ਹੋਣ, ਤੇ ਐਂਡ ਤੱਕ ਵੀਡੀਓ ਹੈ ਜਿਹੜੀ ਉਹਨੂੰ ਜ਼ਰੂਰ ਸੁਣਿਆ ਜੇ। ਕੰਗਨਾ ਰਣੌਤ ਨੇ ਇੱਕ ਐਮਰਜੈਂਸੀ ਜਿਹੜੀ ਫਿਲਮ ਬਣਾਈ ਆ, ਜਿਹਦੇ ਵਿੱਚ ਸਿੱਖਾਂ ਦੀ ਕਿਰਦਾਰਕੁਸ਼ੀ ਕੀਤੀ ਗਈ ਆ, ਜਿਹਦੇ ਵਿੱਚ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਗਈ ਆ, ਜਿਹਦੇ ਵਿੱਚ ਸੰਤ ਭਿੰਡਰਾਂ ਵਾਲੇ ਦੇ ਰੋਲ ਨੂੰ ਜਿਹੜਾ ਬਿਲਕੁਲ ਆਪੋਜੀਟ ਦਰਸਾਇਆ ਗਿਆ। ਸੋ ਇਹ ਜਿਹੜੀ ਚੀਜ਼ ਆ, ਕੰਗਨਾ ਰਣੌਤ ਕਦੇ ਵੀ ਬਾਜ਼ ਨਹੀਂ ਆਈ। ਸਮੇਂ-ਸਮੇਂ ਤੇ ਇਹਨੇ ਜਿਹੜਾ ਸਿੱਖਾਂ ਦੇ, ਪੰਜਾਬੀਆਂ ਦੇ ਹਿਰਦਿਆਂ ਨੂੰ ਵਲੂੰਧਰਨ ਵਾਲੀਆਂ ਗੱਲਾਂ ਕੀਤੀਆਂ। ਜੇ ਸਾਡੇ ਵੀਰ ਕਿਸਾਨ ਵੀਰ ਆ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ, ਤਾਂ ਸਾਡੀਆਂ ਭੈਣਾਂ ਨੇ ਸਾਥ ਦਿੱਤਾ। ਉਸ ਟਾਈਮ ਤੇ ਇਸ ਕੰਗਨਾ ਰਣੌਤ ਨੇ ਸਾਨੂੰ ਸੌ ਸੌ ਤੇ ਆਈਆਂ ਪਹਾੜੇ ਦੀਆਂ ਬੀਬੀਆਂ ਦੱਸਿਆ। ਉਸ ਟਾਈਮ ਤੇ ਵੀ ਮੈਂ ਇਹਨੂੰ ਕਿਹਾ ਸੀ ਕਿ ਬੀਬਾ ਸੰਭਲ ਜਾ, ਤੂੰ ਸੰਭਲ ਜਾ, ਪਰ ਨਹੀਂ। ਉਸ ਤੋਂ ਬਾਅਦ ਇਹਨੇ ਕਾਫੀ ਵਿਵਾਦ ਭਰੇ ਕਈ ਬਿਆਨ ਦਿੱਤੇ। ਫਿਰ ਇਹਨਾਂ ਨੇ ਇਹਨੇ ਆਤੰਕਵਾਦੀ, ਮਾਓਵਾਦੀ ਤੱਕ ਦੱਸਿਆ। ਫਿਰ ਭੈਣ ਕੁਲਵਿੰਦਰ ਕੌਰ ਦੇ ਨਾਲ ਵਿਵਾਦ। ਹੁਣ ਜਿਹੜੀ ਇਹਨੇ ਐਮਰਜੈਂਸੀ ਫਿਲਮ ਬਣਾਈ ਆ, ਜਿਹਦੇ ਵਿੱਚ ਇਹਨੇ ਕਿਸਾਨ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਭਾਰੀ ਠੇਸ ਪਹੁੰਚਾਈ ਹੈ। ਜੇ ਅਸੀਂ ਗੱਲ ਕਰੀਏ ਜਸਵੰਤ ਸਿੰਘ ਖਾਲੜਾ ਦੀ, ਤਾਂ ਜਦੋਂ ਜਸਵੰਤ ਸਿੰਘ ਖਾਲੜਾ ਦੀ ਤੇ ਫਿਲਮ ਬਣੀ ਸੀ ਤਾਂ ਉਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਗਿਆ ਸੀ, ਕਿਉਂਕਿ ਉਹਦੇ ਵਿੱਚ ਨਿਰੋਲ ਇੱਕ ਸੱਚਾਈ ਸੀ। ਉਸ ਟਾਈਮ ਤੇ ਜਿਹੜੇ ਨਿਰਦੋਸ਼ ਨੌਜਵਾਨ ਆ, ਜਿਨ੍ਹਾਂ ਨੂੰ ਘਰਾਂ ਤੋਂ ਚੱਕ ਚੱਕ ਕੇ ਮਾਰਿਆ ਗਿਆ ਸੀ, ਜਿਨ੍ਹਾਂ ਨੂੰ ਲਵਾਰਸ ਸਮਝ ਕੇ ਸਾੜਿਆ ਗਿਆ ਸੀ, ਤਾਂ ਜਸਵੰਤ ਸਿੰਘ ਖਾਲੜਾ ਇੱਕ ਉਹ ਇਨਸਾਨ ਸੀ ਜਿਹਨੇ ਮਤਲਬ ਕਿ ਉਹ ਡਾਟੇ ਇਕੱਠੇ ਕੀਤੇ ਸੀ, ਜਿਹਨੇ ਉਹਨਾਂ ਲਵਾਰਸ ਲਾਸ਼ਾਂ ਦੇ ਸੰਸਕਾਰ ਕੀਤੇ ਸੀਗੇ। ਉਸ ਟਾਈਮ ਤੇ ਇਹਨਾਂ ਨੇ ਉਸ ਫਿਲਮ ਨੂੰ ਬੈਨ ਕੀਤਾ। ਪਰ ਅੱਜ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਅੱਜ ਕੰਗਨਾ ਰਣੌਤ ਆ ਜਿਹੜੀ, ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਰਹੀ? ਸੋ ਮੈਂ ਇਸ ਲਈ ਕੰਗਨਾ ਰਣੌਤ ਨੂੰ ਕਹਿੰਦੀ ਹਾਂ ਕਿ ਜਿਹੜੇ ਇਤਰਾਜ਼ਯੋਗ ਤੁਹਾਡੇ ਸੀਨ ਆ, ਕਿਰਪਾ ਕਰਕੇ ਇਹਨਾਂ ਸੀਨਾਂ ਨੂੰ ਕੱਟਿਆ ਜਾਵੇ, ਨਹੀਂ ਪੰਜਾਬ ਦੇ ਵਿੱਚ ਕੁਛ ਵੀ ਹੁੰਦਾ, ਕਿਸੇ ਤਰ੍ਹਾਂ ਦਾ ਵੀ ਹੁੰਦਾ, ਉਹਦੀ ਜ਼ਿੰਮੇਵਾਰ ਜਿਹੜੀ ਕੰਗਨਾ ਰਣੌਤ ਤੇ ਸੈਂਟਰ ਗੌਰਮੈਂਟ ਹੋਵੇਗੀ। ਸੋ ਕਦੇ ਵੀ ਸਿੱਖ ਭਾਈਚਾਰਾ ਇੱਕ ਇਹੋ ਜਿਹੀ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਆ ਜਿਹਨੇ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲਿਆ, ਕਦੇ ਵੀ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਨਹੀਂ ਕੀਤੀ। ਸਿੱਖ ਧਰਮ ਇੱਕ ਇਹੋ ਜਿਹਾ ਧਰਮ ਹੋਇਆ ਜਿਹੜਾ ਚੌ ਵਰਨਾਂ ਨੂੰ ਸਾਂਝਾ ਹੋਇਆ, ਜਿਹੜਾ ਚੌ ਵਰਨਾਂ ਨੂੰ ਸਾਂਝਾ ਹੋਇਆ। ਤੇ ਪਰ ਜਦੋਂ ਵੀ ਕਦੇ ਵੀ ਅਟੈਕ ਕਰਨ ਦੀ ਗੱਲ ਆਈ ਆ ਤਾਂ ਸਿੱਖਾਂ ਤੇ ਅਟੈਕ ਹੋਇਆ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸਾਂ ਪਹੁੰਚਾਈਆਂ ਜਾਂਦੀਆਂ ਜਾ ਰਹੀਆਂ। ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦੀ ਹਾਂ ਵੀ ਕੰਗਨਾ ਰਣੌਤ ਜੀ, ਆਪਦੇ ਕਾਰਨਾਮਿਆਂ ਤੋਂ ਜਿਹੜਾ ਬਾਜ਼ ਆ ਜਾ। ਤੂੰ ਇੱਕ ਔਰਤ ਆ, ਥੋੜ੍ਹਾ ਜਿਹਾ ਔਰਤ ਦੇ ਲਹਿਜੇ ਤੋਂ ਸੋਚ ਕੇ ਵੇਖ। ਇਹ ਸਿੱਖ ਉਹ ਸਿੱਖ ਆ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾ ਕੇ ਉਹਨਾਂ ਨੂੰ ਘਰਾਂ ਦੇ ਵਿੱਚ ਵਾਪਸ ਲੈ ਕੇ ਆਉਂਦੇ ਸੀ। ਕਈ ਤੇਰੇ ਵਰਗੇ ਪੁੱਛਦੇ ਹੁੰਦੇ, ਬਾਰਾਂ ਸਿੱਖਾਂ ਦੇ ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਵਜੇ ਪਤਾ ਕਿਹਨੂੰ ਕਿਹਾ ਗਿਆ ਸੀ? ਕਿਉਂਕਿ ਉਸ ਟਾਈਮ ਸਿੱਖ ਆ ਜਿਹੜੇ ਜਿਹੜੀਆਂ ਮੁਗਲ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਉਹਨਾਂ ਨੂੰ ਲੈ ਕੇ ਆਉਂਦੇ ਸੀ। ਸਿੱਖ ਉਹਨਾਂ ਨੂੰ ਸਬਕ ਸਿਖਾ ਕੇ ਆਉਂਦੇ ਸੀ। ਅਤੇ ਕਹਿੰਦੇ ਸੀ ਨਾ, ਜਿਹੜੇ ਏਰੀਏ ਦੇ ਵਿੱਚ ਸਿੱਖ ਆ ਅਤੇ ਉੱਥੋਂ ਦੀਆਂ ਧੀਆਂ ਭੈਣਾਂ ਕਹਿ ਦਿੰਦੀਆਂ ਸੀ, ਸਾਨੂੰ ਡਰ ਨਹੀਂ ਕਿਸੇ ਦਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਸਿੱਖ ਭਾਈਚਾਰਾ ਹੈਗਾ। ਅਤੇ ਤੂੰ ਅੱਜ ਉਹਨਾਂ ਸਿੱਖਾਂ ਦੇ ਇਤਿਹਾਸ ਨੂੰ ਕਿਸੇ ਹੋਰ ਪਾਸੇ ਨੂੰ ਮੋੜ ਕੇ ਲੈ ਗਈ। ਬੀਬਾ ਜੀ, ਜੇ ਤੂੰ ਕਿਤਾਬਾਂ ਦੀ ਸਟੱਡੀ ਕੀਤੀ ਸੀ, ਕਮ ਸੇ ਕਮ ਤੂੰ ਸਿੱਖ ਇਤਿਹਾਸ ਦੀ ਸਟੱਡੀ ਕਰਕੇ ਵੇਂਹਦੀ, ਤੈਨੂੰ ਪਤਾ ਲੱਗਦਾ ਸਿੱਖ ਇਤਿਹਾਸ ਕੀ ਆ। ਕਿਤੇ ਸਾਡੇ ਸਿੱਖ ਇਤਿਹਾਸ ਦੇ ਸੂਰਬੀਰ ਯੋਧਿਆਂ ਬਾਰੇ ਜਾਣ ਕੇ ਵੇਂਹਦੀ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦਸਾਂ ਗੁਰੂਆਂ ਦਾ ਇਤਿਹਾਸ ਪੜ੍ਹ ਕੇ ਦੇਖੀ। ਗਿਆਰ੍ਹਵਾਂ ਗੁਰੂ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦਾ ਨਤਮਸਤਕ ਹੋ ਕੇ ਦੇਖੀ, ਉਹਦੀ ਵਿਆਖਿਆ ਸੁਣ ਕੇ ਦੇਖੀ, ਤੈਨੂੰ ਪਤਾ ਲੱਗੂਗਾ ਕਿ ਸਿੱਖ ਇਤਿਹਾਸ ਕੀ ਆ। ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹ ਕੇ ਦੇਖੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਕੇ ਦੇਖੀ। ਅਤੇ ਜਿਨ੍ਹਾਂ ਦੀ ਤੂੰ ਗੱਲ ਕਰਦੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦਾ ਬੀਬਾ ਜੀ ਇਤਿਹਾਸ ਪੜ੍ਹ ਕੇ ਦੇਖੋ। ਕਦੇ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇਹ ਨਹੀਂ ਸੀ ਕਿਹਾ ਸਾਨੂੰ ਖਾਲਿਸਤਾਨ ਚਾਹੀਦਾ। ਉਹਨਾਂ ਨੂੰ ਇਹ ਸੀ ਸਾਡੇ ਸਿੱਖਾਂ ਦੇ ਹੱਕ ਚਾਹੀਦੇ ਆ ਸਿੱਖਾਂ ਨੂੰ। ਜਿਹੜੀ ਐਮਰਜੈਂਸੀ ਦੀ ਗੱਲ ਆਈ, ਤੁਹਾਡੇ ਭਾਜਪਾ ਦੇ ਹੀ ਇੱਕ ਲੀਡਰ ਵੱਲੋਂ ਆਪਦੀ ਬੁੱਕ, ਅਡਵਾਨੀ ਵੱਲੋਂ ਆਪਦੀ ਬੁੱਕ ਦੇ ਵਿੱਚ ਲਿਖਿਆ ਗਿਆ ਕਿ ਜੇਕਰ ਅਸੀਂ ਮਜਬੂਰ ਨਾ ਕਰਦੇ ਤਾਂ ਇੰਦਰਾ ਗਾਂਧੀ ਕਦੇ ਵੀ ਦਰਬਾਰ ਸਾਹਿਬ 'ਤੇ ਅਟੈਕ ਨਹੀਂ ਸੀ ਕਰਾਉਂਦੀ। ਸੋ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੁਚੇਤ ਕੇ, ਇੱਕ ਸਿਰਫ ਆਪਦੀ ਫੇਮ ਲੈਣ ਵਾਸਤੇ, ਪਬਲਿਕ ਸਿਟੀ ਲੈਣ ਵਾਸਤੇ ਤੇਰੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਫਲੋਪ ਹੋਈਆਂ ਨੇ, ਤੂੰ ਖੁਦ ਆਪ ਝਾਤ ਮਾਰ ਲਾ ਅਤੇ ਤੂੰ ਆਪਦੇ ਕਿਰਦਾਰ ਨੂੰ ਵੀ ਦੇਖ ਲਾ ਵੀ ਤੂੰ ਸੀਨ ਕਿੱਦਾਂ ਦੇ ਕਰਦੀ ਰਹੀ ਆ। ਮੈਂ ਤੈਨੂੰ ਅੱਗੇ ਵੀ ਇੱਕ ਵਾਰੀ ਕਿਹਾ ਸੀ ਕਿ ਕੰਗਣਾ, ਕਦੇ ਵੀ ਸਰਬ ਲੋਹ ਦੇ ਕੜਿਆਂ ਨਾਲ ਪੰਗੇ ਨਹੀਂ ਲਈਦੇ। ਤੂੰ ਆਪਦਾ ਕੰਮ ਕਰ ਬੀਬਾ, ਅਸੀਂ ਤੈਨੂੰ ਰੋਕਦੇ ਨਹੀਂ, ਤੇਰਾ ਕੈਰੀਅਰ ਆ, ਤੂੰ ਆਪਦਾ ਕੰਮ ਕਰ, ਪਰ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਜੇ ਤੂੰ ਕਿਸੇ ਦੇ ਹਿਰਦੇ ਦੇ ਉੱਤੇ ਪੌੜੀ ਲਾ ਕੇ ਤਾਂਹ ਨੂੰ ਚੜ੍ਹੇਂਗੀ ਨਾ, ਉਹ ਬੰਦਾ ਪੌੜੀ ਨਹੀਂ ਚੜ੍ਹਨ ਦੇਊਗਾ ਤੈਨੂੰ, ਤੈਨੂੰ ਉਸ ਪੌੜੀ ਤੋਂ ਥੱਲੇ ਸਿੱਟੂਗਾ। ਤੂੰ ਸਿੱਖਾਂ ਦੇ ਨਾਲ ਇਸ ਤਰ੍ਹਾਂ ਕੀਤਾ। ਇੱਥੇ ਮੈਂ ਬੇਨਤੀ ਕਰਦੀ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਤੇ ਜਿੰਨੀਆਂ ਵੀ ਸਿੱਖ ਨਾਨਕ ਲੇਵਾ ਸੰਗਤਾਂ ਨੇ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਦੀ ਹਾਂ ਕਿ ਇਸ ਕੰਗਨਾ ਰਣੌਤ ਦੀ ਇਸ ਫਿਲਮ ਐਮਰਜੈਂਸੀ ਆ ਜਿਹੜੀ, ਇਹਦਾ ਵਿਰੋਧ ਕੀਤਾ ਜਾਵੇ। ਅਤੇ ਇੱਥੇ ਮੈਂ ਗਾਂਧੀ ਪਰਿਵਾਰ ਨੂੰ ਵੀ ਇੱਕ ਗੱਲ ਕਹਿਣੀ ਚਾਹੁੰਦੀ ਹਾਂ। ਰਾਹੁਲ ਗਾਂਧੀ ਜੀ, ਤੁਹਾਨੂੰ ਵੀ ਪਤਾ ਇਤਿਹਾਸ ਕੀ ਆ।
ਤੇ ਤੁਹਾਨੂੰ ਇਹ ਵੀ ਪਤਾ ਕਿ ਇਤਿਹਾਸ ਕਿਸ ਤਰ੍ਹਾਂ ਹੋਇਆ ਤੇ ਤੁਸੀਂ ਇਸ ਚੀਜ਼ ਨੂੰ ਮੰਨਦੇ ਵੀ ਹੋ। ਤੇ ਸੋ ਜਿਹੜੀ ਇਸ ਤਰ੍ਹਾਂ ਕਰਕੇ ਇੱਕ ਤੁਹਾਡੇ ਹੀ ਪੁਰਖਿਆਂ ਦੇ ਉੱਤੇ ਫਿਲਮ ਬਣਾ ਕੇ ਇੱਕ ਜਿਹੜੀ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਆ, ਇਹਨੂੰ ਲਗਾਮ ਪਾਉਣ ਦੀ ਲੋੜ ਆ। ਸੋ ਇੱਥੇ ਮੈਂ ਪੰਜਾਬ ਗੌਰਮੈਂਟ ਨੂੰ ਵੀ ਕਹਿੰਦੀ ਹਾਂ, ਸੀ ਐਮ ਭਗਵੰਤ ਮਾਨ ਸਾਹਿਬ ਨੂੰ ਵੀ ਕਹਿੰਦੀ ਹਾਂ ਕਿ ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦਾ ਕਿ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਸੋ ਇਸ ਤਰ੍ਹਾਂ ਦੇ ਜਿਹੜੇ ਭੜਕਾਊ ਲਹਿਜੇ ਦੇ ਨਾਲ ਸਾਡੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਆਉਂਦੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਸਿੱਧੇ ਤੌਰ 'ਤੇ ਕੰਗਨਾ ਰਣੌਤ ਹੋਏਗੀ। ਸੋ ਜੇ ਤੁਹਾਨੂੰ ਗੱਲਾਂ ਸਹੀ ਲੱਗਦੀਆਂ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਆ ਜੇ। ਜੇ ਤੁਹਾਨੂੰ ਲੱਗਦਾ ਕਿ ਕੰਗਨਾ ਰਣੌਤ ਦੀ ਫਿਲਮ ਸਹੀ ਆ, ਬੇਸ਼ੱਕ ਮੇਰੇ ਪੇਜ ਨੂੰ ਬਲੌਕ ਕਰ ਦਿਆ ਜੇ, ਬੇਸ਼ੱਕ ਮੇਰੀ ਵੀਡੀਓ ਨਾ ਦੇਖਿਆ ਜੇ। ਪਰ ਮੈਨੂੰ ਬਹੁਤ ਦੁੱਖ ਹੋਇਆ ਕਿਉਂਕਿ ਮੈਂ ਕਾਫੀ ਲੰਮੇ ਸਮੇਂ ਤੋਂ ਆਪ ਖੁਦ ਬਿਮਾਰ ਚੱਲ ਰਹੀ ਹਾਂ, ਮੈਂ ਕਿਤੇ ਨਹੀਂ ਜਾ ਰਹੀ ਗੀ, ਮੇਰੀ ਸਿਹਤ ਠੀਕ ਨਹੀਂ ਰਹਿ ਰਹੀ। ਪਰ ਮੈਨੂੰ ਲੱਗਾ ਕਿ ਨਹੀਂ, ਇੱਕ ਦੋ ਵਿਸ਼ੇ ਇਸ ਤਰ੍ਹਾਂ ਦੇ ਆ ਜਿਨ੍ਹਾਂ 'ਤੇ ਮੈਨੂੰ ਬੋਲਣਾ ਪਊਗਾ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਕਾਲਾਂ ਆਈਆਂ ਕਿ ਭੈਣੇ ਤੂੰ ਕਿਉਂ ਨਹੀਂ ਬੋਲਦੀ। ਸੋ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਕਿਸੇ ਇੱਕ ਦਾ ਹੱਕ ਨਹੀਂ, ਹਰ ਇੱਕ ਇਨਸਾਨ ਦਾ ਹੱਕ ਆ। ਜਿੱਥੇ ਗਲਤ ਹੁੰਦਾ, ਜਿੱਥੇ ਧੱਕਾ ਹੁੰਦਾ, ਉੱਥੇ ਆਵਾਜ਼ ਉਠਾਇਆ ਕਰੋ, ਉੱਠ ਕੇ ਬੋਲਿਆ ਕਰੋ, ਕਿਉਂਕਿ ਬੋਲਣਾ ਤੁਹਾਡਾ ਇੱਕ ਅਧਿਕਾਰ ਆ। ਸਾਡੇ ਕੋਲ ਕਿਸੇ ਤਰ੍ਹਾਂ ਦੀ ਆਜ਼ਾਦੀ ਨਹੀਂ, ਪਰ ਅਸੀਂ ਆਪਣੀ ਗੱਲ ਤਾਂ ਕਹਿ ਸਕਦੇ ਹਾਂ। ਖਮਿਆਜੇ ਇਹਨਾਂ ਦੇ ਬੜੇ ਵੱਡੇ ਭੁਗਤਣੇ ਪੈਂਦੇ ਆ, ਪਰ ਜੇ ਕੋਈ ਸਿੱਖ ਧਰਮ ਨੂੰ ਆਣ ਕੇ ਠੇਸ ਪਹੁੰਚਾਊਗਾ ਤਾਂ ਉਹਨਾਂ ਲੋਕਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਸੋ ਭੈਣ ਕੰਗਨਾ ਰਣੌਤ ਨੂੰ ਫਿਰ ਮੇਰੀ ਇੱਕ ਬੇਨਤੀ ਆ ਕਿ ਕੰਗਨਾ ਰਣੌਤ ਜੀ, ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ। ਕਿਤੇ ਇਹ ਨਾ ਹੋਵੇ ਕਿ ਤੁਹਾਡੀਆਂ ਇਹਨਾਂ ਗੱਲਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਤਾਬਾਂ ਦੇ ਵਿੱਚ ਤੁਹਾਡਾ ਜਿਹੜਾ ਨਾਂ ਉਹ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਵੇ। ਧੰਨਵਾਦ ਜੀ।